ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਚੜ੍ਹਦਾ ਤੇ ਲਹਿੰਦਾ ਪੰਜਾਬ।
ਚੜ੍ਹਦਾ ਲਹਿੰਦਾ ਪੰਜਾਬ।
ਆਪਾਂ ਪਹੁੰਚੇ ਆ ਵੀਰ ਸੋਨੂੰ ਦੇ ਕੋਲ ਤੇ ਦੋ ਨਗ ਅੱਜ ਵੀਰ ਨੇ ਵਿਕਾਊ ਕੀਤੇ ਆ, ਇੱਕ ਗੱਭਣ ਤਿਆਰ ਆ ਤੇ ਇੱਕ ਸੂਈ ਸਵਾਈ ਆ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦੇ ਆ ਵੀਰ ਜੀ।
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਇੱਕ ਵਾਰੀ ਨਾਂ ਆਪਣਾ ਐਡਰੈਸ ਦੱਸ ਦਿਓ। ਠੀਕ ਜੀ, ਫੋਨ ਨੰਬਰ ਬੋਲ ਦੇ ਮਾੜਾ ਜਿਹਾ।
ਫੋਨ ਨੰਬਰ ਅਠਾਨਵੇਂ ਇੱਕ ਨੌਂ ਪੈਂਹਠ ਸੱਤ ਇਕਵੰਜਾ ਤੇ ਤਰੀਕ ਅੱਜ ਉੱਨੀ ਜੀ।
ਠੀਕ ਜੀ, ਅੱਜ ਵੀ ਨਿੱਕੇ ਨਿੱਕੇ ਭਾਈ ਆ?
ਹਾਂ, ਨਿੱਕੇ ਨਿੱਕੇ ਭਾਈ ਆ।
ਠੀਕ ਹੈ ਵੀਰ ਜੀ। ਇਹ ਤਾਂ ਹਾਂਜੀ ਹਾਂਜੀ, ਚਲੋ ਮਾਲ ਸਾਰਾ ਵੇਚ ਗਿਆ, ਵਧੀਆ ਗੱਲ ਆ।
ਮਾਲ ਤੈਨੂੰ ਪਤਾ ਕੱਲ ਆਪਣੇ ਕੋਲ ਛੇ ਸੱਤ ਹੀ ਸਾਰੀਆਂ ਵੇਚੀਆਂ ਬਸ। ਹਾਂ,
ਤੇ ਕੀ ਡਿਟੇਲ ਜੇ ਇਹਦੀ ਵੀਰ ਜੀ?
ਇਹਦੇ ਵਿੱਚ ਜੀ ਦੂਜਾ ਸੂਆ ਸੂਈ ਜੇ, ਕੱਟੀ ਮੈਂ ਹਲਾਂ ਦੇ ਵਿੱਚ ਕੱਟਾ ਜੇ ਮਗਰ ਮੈਂ
ਠੀਕ ਜੀ, ਵੇਖ ਲਓ ਮਾੜਾ ਜਿਹਾ।
ਆ ਕੱਟਾ ਜੇ ਮਗਰ ਜੇ, ਨਾੜੂ ਨਾਲ ਜੇ, ਨਾੜੂ ਵੀ ਨਾਲ ਜੇ, ਨਾੜੂ ਮਾਰ ਦੋ ਗਿੱਲਾ ਨਾੜੂ।
ਲਓ ਜੀ, ਮੇਲ ਕਾਫ ਆ ਗਿਆ ਜੀ ਮਗਰ। ਠੀਕ ਜੀ, ਗਿੱਲਾ ਹੀ ਨਾੜੂ ਜੀ।
ਇਹਨੂੰ ਆ ਸੂਈ ਨੂੰ ਚੌਥਾ ਵਜੇ ਦਿਨ ਹੋ ਗਏ ਜੀ।
ਠੀਕ ਜੀ,
ਉਧਰ ਕੋਈ ਉਹ ਬਈ ਛੇ ਕਿਲੋ ਹੀ ਵੱਧ ਨਹੀਂ ਆਂਦੀ ਇਹ।
ਅੱਛਾ ਜੀ, ਚੌਥਾ ਪੰਜਵਾਂ ਦਿਨ ਸੂਈ ਨੂੰ ਛੇ ਕਿਲੋ ਦੁੱਧ ਆ।
ਹਾਂ, ਛੇ ਕਿਲੋ ਦੁੱਧ ਹੀ ਦੁੱਧੋਂ ਭਾਜੀ ਚਵਾਈ ਇੱਕ।
ਠੀਕ ਜੀ, ਤੇ ਸੂਆ ਕਿੰਨਵਾਂ ਜੇ ਵੀਰ ਜੀ?
ਹਾਂਜੀ, ਸੂਆ ਦੂਜਾ, ਚਵਾਈ ਭਾਜੀ ਇੱਕ ਨੰਬਰ ਦੀ ਲੱਗੀ ਉਹ।
ਸੂਆ ਕਿੰਨਵਾਂ ਜੇ ਇਹਦਾ? ਠੀਕ ਜੀ, ਲਓ ਜੀ ਵੀਰ ਜੀ, ਚਾਰ ਤੋਂ ਪੰਜ ਦਿਨ ਸੂਈ ਨੂੰ ਹੋਏ ਆ, ਛੇ ਲੀਟਰ ਜਿਹੜਾ ਮੌਕੇ ਦੁੱਧ ਤਿਆਰ ਆ।
ਹਾਂ, ਚਵਾਈ ਇੱਕ ਨੰਬਰ ਦੀ ਭਾਈ।
ਤੇ ਬਾਕੀ ਸਿਰ ਮੂੰਹ ਦੀ ਸੋਹਣੀ ਆ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ, ਕਰ ਸਕਦੇ ਚੈੱਕ ਤੁਸੀਂ। ਲੈ ਆ ਵੀਰ ਲੈ, ਦਰਮਿਆਨਾ ਕੱਦ ਆ, ਸੋਹਣੀ ਆ, ਕਾਲੇ ਰੰਗ ਦੀ ਝੋਟੀਆਂ, ਜੈਟ ਬਲੈਕ ਆ। ਤੇ ਬਾਕੀ ਰੇਟ ਵੀਰ ਨੇ ਨਿੱਕਾ ਜਿਹਾ ਹੀ ਕਰ ਦੇਣਾ।
ਮਾੜਾ ਬੱਚਾ ਲਾ ਕੇ ਧਾਰਾ ਬਣਾ ਲਈਏ ਭਾਈ ਦੋ।
ਮਾਰੋ ਮਾਰੋ, ਛੱਡ ਲਓ ਬੱਚਾ, ਕੋਈ ਨਹੀਂ।
ਠੀਕ।
ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਇੱਕ ਵਾਰੀ। ਪਸਮਾ ਤੋਂ ਪਹਿਲਾਂ ਵੀ ਥਣ ਚੈੱਕ ਕਰ ਲਓ ਤੇ ਪਸਮਾ ਕਰਕੇ ਵੀ ਤੁਹਾਨੂੰ ਥਣ ਚੈੱਕ ਕਰਾ ਦਿੰਦੇ ਆ। ਛੱਡਿਓ ਵੀਰ ਜੀ ਬੱਚਾ।
ਹਟ।
ਲਓ ਜੀ, ਆਹ ਮਗਰ ਮੇਲ ਕਾਫ ਹੈ, ਚਾਰ ਤੋਂ ਪੰਜ ਕੁ ਦਿਨ ਹੋਏ ਆ ਸੂਈ ਨੂੰ। ਤੇ ਸੂਆ ਦੂਜਾ ਦੱਸਿਆ ਵੀਰ ਜੀ ਪਹਿਲਾਂ?
ਸੂਆ ਦੂਜਾ ਭਾਈ, ਦੂਜੇ ਦੂਜਾ ਸੂਆ।
ਲਓ ਜੀ, ਦੂਜਾ ਸੂਆ, ਬਾਕੀ ਸਿਰ ਮੂੰਹ ਦੀ ਤੁਸੀਂ ਚੈੱਕ ਕਰ ਸਕਦੇ ਜੇ। ਸਿੰਗ ਵੀ ਸੋਹਣਾ, ਬਾਕੀ ਸਾਂਭੀ ਥੋੜੀ ਕਿਸੇ ਨੇ ਘੱਟ ਆ, ਕੁਝ ਲੱਪਾ ਲੱਪਾ ਵੀ ਲੱਗਾ।
ਇਹ ਇਹ ਸੂਈ ਭਾਈ ਲੱਪਾ ਲਾ ਦਿੰਦਾ।
ਤੇ ਦਸ ਕੁ ਦਿਨ ਪੱਠੇ ਖਾ ਕੇ ਮੈਂ ਤਕੜੀ ਬਣ ਜੂਗੀ ਇੱਕ ਵਾਰੀ। ਹਾਂਜੀ ਵੀਰ ਜੀ, ਪਸਮ ਪਈ ਆ?
ਅਸਲ ਜੀ ਵੀਰ ਜੀ
ਬੰਦ ਬੰਦ ਜਵਾਕ ਬੰਦ। ਲਓ ਵੀਰ ਜੀ, ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਤੇ ਪਸਮਾ ਪੂਰਾ ਕੱਢਤਾ ਕਰਮ ਵਾਲੀ ਨੇ। ਧੋ ਵੀਰ ਜੀ ਥਾਂ ਦੇ ਧਾਰਾਂ ਚੈੱਕ ਕਰਾ ਦਈਏ। ਪੂਰੀ ਚੋਣੀ ਜਾਂ ਧਾਰਾਂ ਹੀ ਮਾਰਨੀਆਂ ਜੇ?
ਨਹੀਂ, ਜਿੱਦਾਂ ਖੋਦਾ ਕਰ ਦਿੰਦੇ ਆ।
ਕੋਈ ਨਹੀਂ, ਜਿੱਦਾਂ ਤੁਹਾਡਾ ਜੀ ਕਰਦਾ ਉਦਾਂ ਹੀ ਕਰ ਦੋ। ਲਓ ਵੀਰ ਜੀ, ਚੈੱਕ ਕਰ ਲਓ ਤੁਸੀਂ।
ਹਲੋ ਭਾਈ।
ਅਗਲੇ ਥਣਾਂ ਦੀ ਚਵਾਈ ਆ, ਬਿਲਕੁਲ ਸਾਫ ਧਾਰਾਂ, ਪੋਲੀ ਚਵਾਈ ਆ, ਚੈੱਕ ਕਰ ਸਕਦੇ ਆ ਆਪਾਂ। ਐ ਵਧੀਆ ਖਲੋ ਕੇ ਕਰਮ ਵਾਲੀ ਮਿਲਦੀ, ਠੰਡੀ ਠੰਡੀ ਧੀਰੀ ਆ। ਜਵਾਬ ਪੋਲਾ ਵੀਰ ਜੀ,
ਭਾਈ ਚੋਣ ਤੇ ਕਿਤੇ ਕਾਂ ਦੀ ਗੱਲ ਹੈ, ਝੋਟੀ ਦੁੱਧ ਵੀ ਦਸ ਕਿਲੋ ਕਰੂ ਭਾਈ।
ਪਤਾ ਲੱਗਣ ਹੀ ਦਿਆ ਤੇ।
ਹਾਂ,
ਦੁੱਧ ਦਸ ਲੀਟਰ ਵੀਰ ਕਹਿੰਦਾ ਜਿਹੜਾ ਭਰ ਦੂਗੀ, ਬਾਕੀ ਕੋਈ ਚੰਗੀ ਸਾਂਭ ਕਰੇ। ਝੋਟੀ ਸੋਹਣੀ ਆ, ਸੇਰ ਮੂੰਹ ਦੀ ਵੀ ਸੋਹਣੀ ਆ, ਫੱਬਦੀ ਵੀ ਆ।
ਆਹ ਵੇਲੋ ਭਾਈ, ਗਾੜੀ ਵੇਲੋ, ਡੇਢ ਕਿਲੋ ਗਾੜੀ ਗੱਲ ਜੇ।
ਤਾਂ ਗਾੜ ਵੇਖ ਲਓ ਤੁਸੀਂ, ਚੈੱਕ ਕਰ ਲਓ, ਡੇਢ ਲੀਟਰ ਦੇ ਲਗਭਗ ਜਿਹੜੀ ਗਾੜੀ ਗਾੜ ਆ।
ਵੇਖੋ ਚਵਾਈ ਭਾਈ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਐ ਗੋਲ ਧਾਰ ਚੈੱਕ ਕਰ ਸਕਦੇ।
ਇਹ ਵੀਰ ਜੀ ਬੱਚਾ ਚੋਦੂ ਮੱਝ ਨੂੰ, ਬੱਚਾ ਚੋ ਕੇ ਦੁੱਧ ਦੇ ਆਊਗਾ, ਇੰਨੀ ਬੋਲੀ ਆ।
ਠੀਕ ਹੈ। ਵੀਰ ਦਾ ਕਹਿਣਾ ਕਿ ਕੋਈ ਜਵਾਕ ਵੀ ਜਿਹੜਾ ਕੋਈ ਡੰਗਰ ਚੋਣੇ ਜਾਣਦਾ ਉਹ ਮਿੰਟੋ ਮਿੰਟ ਮੱਝ ਨੂੰ ਚੋ ਦੂਗਾ। ਤੇ ਬਾਕੀ ਆ ਚਵਾਈ ਚੈੱਕ ਕਰੋ, ਕੋਈ ਇੰਨੀ ਚਵਾਈ ਤਕੜੀ ਮੱਝ ਨੂੰ ਨਹੀਂ ਕਿਸੇ ਵੇਲੇ ਲੱਗੀ ਹੁੰਦੀ ਜਿੰਨੀ ਇਹਨੂੰ ਕਰਮਾਂ ਵਾਲੀ ਨੂੰ ਲੱਗੀ ਹੈ।
ਜਿਹਨੂੰ ਨਹੀਂ ਵੀ ਯਾਦ ਉਹ ਵੀ ਚੋਦੂਗਾ
ਬਾਕੀ ਵੀਰ ਦੇ ਜਿਹੜੇ ਭਾਅ ਹੁੰਦੇ ਬਿਲਕੁਲ ਜਾਇਜ਼ ਹੁੰਦੇ ਤੇ ਪਸ਼ੂ ਨਿੱਕੇ ਨਿੱਕੇ ਹੁੰਦੇ ਆ, ਕਿਸੇ ਵੇਲੇ ਚਲੋ ਵੱਡੀਆਂ ਵੀ ਵੀਰ ਲਿਆਉਂਦਾ, ਰੇਟ ਦੇ ਹਿਸਾਬ ਨਾਲ ਪਸ਼ੂ ਵੀਰ ਦੇ ਬਿਲਕੁਲ ਜਾਇਜ਼ ਹੁੰਦੇ ਆ। ਅੱਜ ਜਿੰਨੀ ਸੋਹਣੀ ਚਵਾਈ ਲੱਗੀ ਹੈ, ਮੈਂ ਇਹਨੂੰ ਵਿਰਲੀ ਮੱਝ ਨੂੰ ਲੱਗੀ ਹੁੰਦੀ ਹੈ। ਬਾਕੀ ਜੋ ਹੈਗਾ ਉਹੀ ਦੱਸਾਂਗੇ, ਇਹ ਨਹੀਂ ਕਿ ਐਵੇਂ ਜਬਲੀਆਂ ਮਾਰੀ ਜਾਵਾਂਗੇ ਵੀਡੀਓ 'ਚ। ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਇਹੋ ਗੱਲ ਕਹੀ ਸੀ ਕਿ ਜੋ ਸਾਡੇ ਸਾਹਮਣੇ ਸਾਨੂੰ ਦੀਦਾ ਅਸੀਂ ਉਹੀ ਗੱਲ ਕਰਦੇ ਹਾਂ। ਹੁਣ ਮੈਂ ਜਾਣ ਕੇ ਕਹੀ ਜਾਵਾਂ ਇਹ ਮੱਝ ਇੱਦਾਂ ਜੇ ਉੱਦਾਂ ਜੇ, ਜਿੰਨੀ ਹੈਗੀ ਹੈ ਕਰਮ ਵਾਲੀ ਓਨੀ ਆਪਾਂ ਇਹਦੀ ਡਿਟੇਲ ਦੱਸਤੀ ਹੈ ਬਸ।
ਭਾਈ। ਆਪਣੇ ਵੀ ਝੂਠ ਤੁਹਾਨੂੰ ਪਤਾ ਆਪਣੀ ਭਾਈ ਝੂਠ ਵਾਲੀ ਆਦਤ ਨਹੀਂ ਹੈਗੀ, ਐਵੇਂ ਕਿਸੇ ਨੂੰ ਵੱਧ ਘੱਟ ਕਹੀ ਜਾਣਾ ਨਾ, ਆਪਾਂ ਸਾਡੇ ਕੋਲ ਝੂਠ ਵੱਜਦਾ ਭਾਈ।
ਹਾਂਜੀ ਹਾਂਜੀ। ਐਵੇਂ ਪਤਾ ਕੀ ਅੱਜ ਕੱਲ੍ਹ ਜਿਹੜਾ ਜ਼ਮਾਨਾ ਚੱਲਣ ਡਿਆ, ਸਪਲਾਈ ਦੇ ਨਾਂ ਤੇ ਲੋਕ ਝੂਠ ਵੱਢੀ ਜਾਂਦੇ ਆ।
ਨਾਲੇ ਵੀਰ ਜੀ ਕਿਸੇ ਦਾ ਖੂਨ, ਕਿਸੇ ਦਾ ਪੈਸਾ ਵਾ, ਅਸੀਂ ਕਿਸੇ ਦਾ ਹੱਕ ਦੇ ਆਪਣੇ ਲਈਏ।
ਹਾਂ, ਮੈਂ ਕਰਮ ਵਾਲੀ ਦੂਜਾ ਸੂਆ, ਦਿਖਣ ਵੀ ਦਈ ਦੂਜਾ ਸੂਆ, ਚਵਾਈ ਸੋਹਣੀ ਲੱਗੀ ਆ, ਥੋੜੀ ਪਿੰਡਿਓਂ ਲਿੱਸੀ ਆ, ਪੱਠਾ ਦੱਥਾ ਖਾ ਕੇ ਦਸਾਂ ਦਿਨਾਂ ਨੂੰ ਚੰਗੀ ਬਣ ਜੂਗੀ।
ਆ ਲਓ ਭਾਈ, ਦੁੱਧ ਭਾਈ ਆਪਾਂ ਛੇ ਕਿਲੋ ਕਹਿੰਦੇ, ਦੁੱਧ ਭਾਈ ਕੋ ਸੱਤ ਕਿਲੋ ਤੋਂ ਬਾਹਰ ਹੋਊਗਾ।
ਲਓ ਜੀ, ਛੇ ਕਿਲੋ ਵੀਰ ਨੇ ਦੁੱਧ ਦੱਸਿਆ ਤੇ ਸਾਢੇ ਤਿੰਨ ਚਾਰ ਲੀਟਰ ਦੇ ਲਾਗੇ ਦੁੱਧ ਹੈਗਾ।
ਹਾਂ, ਦੁੱਧ ਸੱਤਾਂ ਤੋਂ ਬਾਹਰ ਹੋਊਗਾ।
ਛੱਡ ਦੋ ਜਵਾਕ, ਛੱਡ ਦੋ ਤੇ ਆ ਥੱਲੇ ਵੀ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਇਹ ਨਹੀਂ ਕਿ ਦੁੱਧ ਨਹੀਂ ਛੱਡਿਆ ਜਵਾਕ ਨੂੰ।
ਕੋਈ ਛੱਡ। ਹਾਂ,
ਤੇ ਰੇਟ ਵੀਰ ਜੀ ਕੀ ਕਰਨਾ ਜੀ ਇਹਦਾ?
ਰੇਟ ਭਾਈ ਜਿੱਡੀ ਚਵਾਈ ਲੱਗੀ ਨਾ ਵੇਖੋ ਮੱਝ ਨੂੰ, ਭਾਵੇਂ ਉੱਠ ਉੱਠ ਥੱਲੇ ਪੈਂਦੇ ਰਹੋ, ਭਾਵੇਂ ਬਾਹਰ ਨਹੀਂ ਥੱਲੇ ਪਈ ਰਹਿਣ ਦੋ।
ਹਾਂਜੀ, ਲਓ ਜੀ,
ਇੱਧਰ ਵੇਖੋ, ਗੋਲਿਆ ਵੇਖੋ।
ਚਲੋ ਠੰਡੀ ਧੀਰੀ ਹੈ ਕਰਮ ਵਾਲੀ, ਕੋਈ ਸ਼ੱਕ ਨਹੀਂ ਹੈਗਾ।
ਆ ਲਓ। ਹਾਂ, ਕਈ ਵੀ ਠੰਡੀ ਮੰਗਦੇ ਹੋ, ਚਵਾ ਵੇਖੋ, ਆ ਵੇਖੋ।
ਹੂੰ ਲਓ ਜੀ, ਫੇਰ ਚੈੱਕ ਕਰ ਲਓ ਤੁਸੀਂ ਚਵਾ, ਬਿਲਕੁਲ ਸਾਫ਼ ਚਵਾ ਆ, ਗੋਲ ਧਾਰ ਆ।
ਅਸੀਂ ਭਾਈ ਗਲਤ ਕੰਮ ਨਹੀਂ ਕਰਦੇ।
ਤੇ ਰੇਟ ਵੀਰ ਜੀ ਇਹਦਾ ਕੀ ਕਰਨਾ ਜੇ?
ਰੇਟ ਵੀਰ ਜੀ ਹਾਂ ਨਾ ਜਿਹੜੀ ਦੇਣੀ ਨਾ, ਪੂਰੇ ਛਪੰਜਾ ਹਜ਼ਾਰ ਦੀ ਆਪਾਂ ਹਾਂ ਨਾ ਦੇਣੀ ਹੈ ਬਸ ਝੋਟੀ।
ਹਾਂਜੀ, ਛਪੰਜਾ ਹਜ਼ਾਰ ਦੀ।
ਹਾਂ,
ਤੇ ਕਰਨਾ ਕੋਈ ਮਾਨਦਾਨਾ?
ਤੁਸੀਂ ਵੀਰ ਜੀ ਮਾਨ ਕਰ ਦਿਓ ਬਸ, ਝੋਟੀ ਦੀ ਚਵਾਈ ਕਿੱਡੀ ਲੱਗੀ ਨਾ, ਪੂਰੇ ਪਚਵੰਜਾ ਹੀ ਦੇ ਦਈਏ ਝੋਟੀ।
ਨਿੱਕੀ ਜੀ ਗੱਲ ਕਰ ਦੋ, ਇੱਕੋ ਹੀ ਪੱਧਰਾ ਸੇਮ ਰੇਟ ਦੱਸ ਦਿਓ ਜਿਹੜੇ ਰੇਟ। ਪਚਵੰਜਾ ਤੋਂ ਅੰਦਰ ਕਰ ਦਿਓ ਥੋੜਾ ਜਿਹਾ ਕੰਮ, ਦੋ ਹਜ਼ਾਰ ਹੋਰ ਛੱਡ ਦਿਓ।
ਦੱਸੋ, ਪੂਰੇ ਤਰਵੰਜਾ ਹਜ਼ਾਰ ਦੀ ਭਾਈ ਹਾਂ ਨਾ ਹੀ ਦੇਵਾਂਗੇ।
ਠੀਕ ਜੀ।
ਪੂਰੇ ਬਵੰਜਾ ਹਜ਼ਾਰ ਦੀ ਭਾਈ ਆਪਾਂ ਝੋਟੀ ਦੇਵਾਂਗੇ। ਝੋਟੀ ਵੇਖੋ ਕਿਤੇ ਆ ਕੋ
ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਆ ਵੇਖੋ,
ਤੇ ਰੇਟ ਵੀਰ ਨੇ ਬਿਲਕੁਲ ਜਾਇਜ਼ ਕਰਤਾ, ਮੈਂ ਹੋਰ ਕਹਿ ਨਹੀਂ ਸਕਦਾ ਵੀਰ ਨੂੰ ਵੀ ਇੰਨਾ ਘਟਾ ਦਿਓ ਜਾਂ ਓਨਾ ਘਟਾ ਦਿਓ, ਮੇਰੇ ਮੁਤਾਬਿਕ ਜਿਹੜਾ ਰੇਟ ਹੈ ਬਿਲਕੁਲ ਜਾਇਜ਼ ਕਰਤਾ ਮੱਝ ਦਾ।
ਦੂਜਾ ਸੂਆ ਝੋਟੀ ਆ, ਚਵਾਈ ਵੀ ਇੱਕ ਨੰਬਰ ਦੀ ਆ।
ਹਾਂਜੀ, ਠੀਕ ਜੀ।
ਦੁੱਧ ਵੇਖ ਲਓ, ਭਾਵੇਂ ਹੁਣ ਵੀ ਲੀਟਰ ਮਾਰ ਕੇ ਮਿਲੋ ਦੁੱਧ, ਹੁਣ ਵੀ ਚਾਰ ਕਿਲੋ ਦੇਤਾ ਜੀ।
ਲਓ ਜੀ, ਸਾਡੇ ਸਾਹਮਣੇ ਚਵਾਈ ਹੋਈ ਹੈ, ਤੁਸੀਂ ਚਾਰ ਨਾ ਲਾਓ, ਸਾਢੇ ਤਿੰਨ ਹੀ ਲਾਓ, ਫਿਰ ਵੀ ਸੱਤ ਲੀਟਰ ਦੁੱਧ ਬਣਦਾ।
ਚਲੋ ਥੋੜਾ ਬਹੁਤਾ ਦਸ ਮਿੰਟ ਲੇਟ ਸਿਰ ਮਾਰ ਪਿਆ ਸਾਢੇ ਤਿੰਨ ਕਰੋ।
ਥੱਲੇ ਵੀ ਜਵਾਕ ਨੂੰ ਛੱਡਿਆ।
ਹੋਰ ਨਹੀਂ ਕੋਈ ਤੇ ਦਸ ਦਿਨ ਪੱਠੇ ਖਾ ਕੇ ਝੋਟੀ ਦੁੱਧ ਅੱਠ ਨੌ ਕਿਲੋ ਕਰ ਜੂਗੀ।
ਹਾਂ, ਪਰ ਇਹਨੇ ਦੀ ਵੀਰ ਜੀ ਕਿਤੇ ਉਹ ਨਹੀਂ ਏਡੀ ਮੇਰੀ ਮੱਝ ਆਨਲਾਈਨ ਵੀ ਜਾਊਗੀ ਨਾ, ਦੁੱਧ ਪਾ ਤੇ ਬੜਾ ਫਰਕ ਪੈ ਜਾਊਗਾ, ਠੰਡ ਹੁੰਦਿਆ।
ਤੇ ਬਾਕੀ ਬਵੰਜਾ ਹਜ਼ਾਰ ਦੀ ਵੀਰ ਜੀ। ਹਾਂਜੀ ਹਾਂਜੀ।
ਚਵਾਈ ਇੱਕ ਨੰਬਰ ਦੀ ਉਹ ਮਿਲੇ ਨਾ, ਚਵਾਈ ਗਲਤ ਹੋਈ ਤੇ ਮੈਂ ਜ਼ਿੰਮੇਵਾਰ ਨਹੀਂ।
ਨਹੀਂ ਚਵਾਈ ਚਲੋ ਆਪਾਂ ਸਾਰਿਆਂ ਨੂੰ ਦਿਖਾ ਹੀ ਦਿੱਤੀ ਹੈ, ਇੱਕ ਨੰਬਰ ਚਵਾਈ ਆ ਤੇ ਬਾਕੀ ਤਾਜੀ ਸੂਈ ਆ ਤੇ ਦੋ ਨੰਬਰ ਤੇ ਗੱਭਣ ਤਿਆਰ ਆ।
ਹਾਂ, ਇਹ ਵੀਰ ਜੀ ਸੂਣ ਵਾਲੀ ਜੇ, ਇਹ ਇਹ ਸੂਣ ਵਾਲੀ ਜੇ।
ਅੱਛਾ ਜੀ, ਕਿੰਨੇ ਕੁ ਦਿਨ ਖੜਦੀ ਜੇ?
ਹਾਂ, ਇਹ ਦਿਨ ਭਾਈ ਨੇ ਅੱਠ ਦਸ ਲੈਣੇ ਜੇ।
ਅੱਠ ਤੋਂ ਦਸ ਦਿਨ ਜਿਹੜੇ ਲੈ ਜਾਊਗੀ।
ਚੰਗੀ ਬਣੂ ਬਣੂ ਥੱਲੇ ਵੇਖੋ, ਸਾਫ ਸੂਆ ਜੇ।
ਤੇ ਸੂਆ ਕਿੰਨਵਾਂ ਸੂਣਾ ਜੀ ਇਹਨੇ ਵੀਰ ਜੀ?
ਆਹ ਵੇਖੋ, ਦੂਜਾ ਸੂਆ ਨਹੀਂ ਸੁਣਾ ਇਹ, ਦੂਜਾ ਆਂਦੇ ਘਰ ਵਾਲੀ ਤੀਜਾ ਕਹਿ ਦਵਾਂਗੇ।
ਨਹੀਂ ਦੂਜਾ ਨਹੀਂ, ਤੀਜਾ ਗਿਣੀਏ ਇਹਦਾ। ਆ ਤੀਜਾ ਸੂਆ ਕਹਿੰਦੇ।
ਆਹ ਵੇਖੋ,
ਲਓ ਜੀ, ਤੀਜਾ ਸੂਆ ਸੂਗੀ ਤੇ ਦਿਨ ਅੱਠ ਤੋਂ ਦਸ ਜਿਹੜੇ ਖੜਦੀ ਆ ਜੇ। ਖੋਲ ਦੋ ਵੀਰ ਜੀ, ਖੋਲ ਦੋ।
ਦਸ ਦਿਨ ਸਾਂਭੀ ਗਈ ਨਹੀਂ ਚੱਜ ਨਾਲ ਭਾਈ, ਵਧੀਆ ਜੂਗੀ।
ਠੀਕ ਜੀ। ਮੈਂ ਥੋੜੀ ਸਾਂਭਣ ਵਾਲੀ ਆ, ਬਾਕੀ ਥਣ ਭਾਂਡੇ ਦੀ ਚੰਗੀ, ਥਣ ਥੁਣ ਵੀ ਚੰਗਾ ਲੱਗਾ।
ਹਾਂ
ਦੁੱਧ ਕਿੰਨਾ ਕੁ ਭਰ ਦੂ ਤੁਹਾਡੇ ਹਿਸਾਬ ਨਾਲ ਵੀਰ ਜੀ?
ਭਾਈ, ਜਿੱਦੀ ਕਰੋ ਆਪਾਂ ਜਾਂ ਜਿਆਦੀ ਆਪ ਅੱਠ ਕਿਲੋ ਆਰਾਮ ਨਾਲ ਪੈ ਜੂਗਾ।
ਅੱਠ ਲੀਟਰ ਵਾਲੀ ਵੇਖਣ ਨੂੰ ਲੱਗਦੀ ਆ, ਦੰਦ ਦੁੰਦ ਤੁਸੀਂ ਚੈੱਕ ਕਰ ਸਕਦੇ।
ਇਹ ਵੇਖੋ, ਹਟ, ਇਹ ਉਸ ਚ ਬੜੀ ਕੁੜੀ ਹੈ ਵੀ।
ਜ਼ੋਰ ਮਾਰਦੀ ਪੂਰਾ ਕਰਮ ਵਾਲੀ।
ਹਟ, ਆਹ ਵੇਖੋ,
ਲਓ ਜੀ, ਚੈੱਕ ਕਰ ਸਕਦੇ ਤੁਸੀਂ ਦੰਦ ਦੁੰਦ ਵੀ ਇਹਦੇ, ਸਿੰਗ ਵੀ ਸੋਹਣਾ ਲੱਗਾ। ਲੋਕ ਸਾਂਭਦੇ ਨਹੀਂ ਡੰਗਰ ਨੂੰ, ਪਤਾ ਨਹੀਂ ਕੀ ਗੱਲ ਆ।
ਸਾਹਮਣੇ ਨਹੀਂ ਯਾਰ।
ਪੱਠੇ ਰਜਵੇਂ ਪਾਉਣ ਦੇ ਡੰਗਰ ਇੰਨਾ ਲਿੱਸਾ ਹੁੰਦਾ ਨਹੀਂ। ਬਾਅਦ 'ਚ ਪੈਸੇ ਨਹੀਂ ਵੱਟਦੇ ਡੰਗਰ ਨੂੰ, ਪੱਠੇ ਪਾਏ ਹੁਣ ਪੈਸੇ ਚੰਗੇ ਵੱਟੇ ਜਾਂਦੇ ਆ।
ਹਾਂ ਬਸ,
ਆਪਾਂ ਨੇ ਮਾਲ ਮੁੱਲ ਪਾ ਕੇ ਡੰਗਰ ਖਰੀਦਣਾ ਤੇ ਉਹਦੇ ਹਿਸਾਬ ਨਾਲ ਵੇਚ ਦੇਣਾ ਹੁੰਦਾ।
ਆਹ ਵੇਖੋ, ਦੇਖੋ ਥੱਲੇ ਬਣ ਜਾਣੀ ਹੈ, ਵੇਖੋ ਥੋੜੀ ਬਾਨੀ ਥੱਲੇ ਵੇਖੋ ਤੇ ਲਾ ਲਾ ਕਿੰਨੀਆਂ ਵਾ।
ਲਓ ਜੀ, ਲਓ ਜੀ, ਖੁੱਲ ਜੂਗੀ ਕਰਮ ਵਾਲੀ ਚੰਗੀ। ਬਾਕੀ ਕੋਈ ਸਾਂਭਣ ਵਾਲਾ ਲੈ ਗਿਆ ਤੇ ਮੁੱਲ ਮੋੜ ਦੂਗੀ।
ਹਾਂ, ਆਹ ਦੋ ਮਿੰਟ ਮਾਰੋ ਅਗਲੇ ਬੰਨੇ ਨੂੰ।
ਲਓ ਵੀਰ ਜੀ, ਮਾਰ ਦਿੰਦੇ ਅਗਲੇ ਬੰਨੇ ਵੀ।
ਆਹ ਵੇਖੋ।
ਲਓ ਜੀ, ਲਾਗੇ ਤਾਂ ਤੁਸੀਂ ਅੱਗੋਂ ਵੀ ਚੈੱਕ ਕਰ ਲਓ, ਗਾਰਡ ਵੀ ਮੈਂ ਦੀ ਚੰਗੀ ਨਿਕਲੂਗੀ।
ਹਾਂ,
ਤੇ ਇਹਦਾ ਰੇਟ ਵੀਰ ਜੀ ਕੀ ਕਰ ਦਈਏ?
ਇਹ ਵੀ ਭਾਈ ਦੇ ਦਈਏ ਪਚਵੰਜਾ ਦੀ।
ਪਚਵੰਜਾ ਦੀ ਬਰਾਬਰੀ ਕਰ ਦਈਏ ਦੋਵੇਂ?
ਹਾਂ, ਸੇਮ ਬਰਾਬਰ ਹੀ ਭਾਈ ਕਰ ਦਾਂਗੇ, ਭਾਵੇਂ ਤਰਵੰਜਾ ਦੀ ਉਹ ਲੈ ਜੇ, ਭਾਵੇਂ ਇਹ ਲੈ ਜੇ।
ਨਹੀਂ, ਉਹ ਥੋੜੀ ਵੱਧ ਆ, ਇਹਨੂੰ ਥੋੜਾ ਘਟਾ ਦਈਏ, ਉਹ ਵੱਧ ਆ ਝੋਟੀ ਚੰਗੀ।
ਇਹ ਭਾਈ ਹਾਂ ਨਾ ਹੀ ਨਾ ਪੂਰੇ ਪੰਜਾਹ ਦੇ ਦਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂ, ਪਰ ਵੀਰ ਮੇਰੇ ਸਾਹਮਣੇ ਪੈਣੀ ਪੰਜ ਸੱਤ ਦਿਨ ਹੋਏ, ਪੂਰਾ ਕਰੰਟ ਜੇ ਹੋਏ।
ਹਾਂਜੀ, ਲਓ ਜੀ,
ਬਾਕੀ ਮੇਰਾ ਵੀ ਸਾਹਮਣੇ ਪੰਜ ਸੱਤ ਦਿਨ ਸਾਹਮਣੇ ਦੇ।
ਪੰਜ ਸੱਤ ਦਿਨ ਜਿਹਨੇ ਸਾਂਭ ਲਈ ਝੋਟੀ ਥੱਲਿਓਂ ਚੰਗੀ ਬਣ ਜੂਗੀ।
ਹਾਂ, ਤੇ ਜਿਆਦੀ ਨਾ ਜਿੱਥੇ ਮਰਜੀ ਆਪਣੀ ਮੇਰਾ ਵੀ ਸਮਝਣਾ ਵੇਖੇ, ਕੱਦ ਛੋਟੇ ਜੇ, ਸਭ ਕੁਝ ਆਪਣੀ ਵੇਚ ਚਾਹ ਕੇ ਲਈ ਜਾਵੇ।
ਚਲੋ ਹਾਂ ਹਾਂਜੀ, ਦਰਮਿਆਨਾ ਕੱਦ ਆ, ਅਸੀਂ ਪਹਿਲਾਂ ਵੀਡੀਓ 'ਚ ਦੱਸਣ ਦੇ, ਦਰਮਿਆਨਾ ਜਿਹਾ ਕੱਦ ਆ।
ਆਹੋ,
ਸੂਆ ਤੀਜਾ ਹੀ ਲਾਓ ਤੁਸੀਂ, ਤੀਸਰਾ ਸੂਆ, ਦਿਨ ਅੱਠ ਤੋਂ ਦਸ ਵੀ ਖੜ ਸਕਦੀ ਜੇ ਚੰਗ।
ਤੀਜਾ ਹੀ ਲਾਓ। ਬਾਕੀ ਇੱਥੇ ਮੇਰਾ ਵੀਰ ਆਵੇ, ਆਨਲਾਈਨ ਗੱਡੀ ਲੈ ਕੇ ਆਵੇ, ਟਿੱਪਣ 'ਚ ਫੇਟਣਾ ਪਵੇ, ਅਗਲੇ ਦਾ ਗੱਡੀ ਦਾ ਕਿਰਾਇਆ ਵੀ ਦੇਵਾਂਗੇ ਆਪਾਂ।
ਹਾਂਜੀ ਹਾਂਜੀ, ਠੀਕ ਵੀਰ ਜੀ।
ਹਾਂ
ਲਓ ਜੀ ਵੀਰ ਜੀ, ਫੁੱਲ ਗਰੰਟੀਆਂ ਵੀਰ ਦੀਆਂ, ਬਾਕੀ ਭਾਰ ਪਿੱਛੇ ਥਣਾਂ ਦੀ ਵੀਰ ਦੀ ਫੁੱਲ ਗਰੰਟੀ ਆ।
ਹਾਂ, ਸਾਰੀ ਗੱਡੀ ਆਪਣੀ ਭਾਈ।
ਤੇ ਇੱਧਰ ਤਾਜੀ ਸੂਈ ਆ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਆ ਤੁਹਾਨੂੰ, ਦੁੱਧ ਵੀ ਚਵਾ ਕੇ ਦਿਖਾਤਾ ਤੁਹਾਨੂੰ ਤੇ ਧਾਰਾਂ।
ਹਾਂ, ਆਓ ਜੋ ਕੱਟਾ ਵੀ ਖੜਤਾ ਆਪਾਂ। ਉਹ ਇੱਕ ਮਈਆ ਵੱਜੀ ਆਪਣੇ ਕੋਲ ਵੱਡੀ ਏ, ਉਹ ਨਹੀਂ ਮਰੇ ਝਾਤੀ ਮਾਰ ਦੋ ਮਾੜੀ।
ਅੱਛਾ ਜੀ, ਉਹ ਕਹਿੰਦੇ ਤੁਸੀਂ ਮੰਨ ਲਓ ਵੀ।
ਉਹ ਵੀਰੋ ਨਹੀਂ ਲਈ ਮੱਝ ਘੜੀ ਹੈ, ਪਰ ਉਹ ਵਿਆਹ ਗਏ ਵੀਰੋ ਨਹੀਂ ਮਈ ਚੱਜ ਨਾਲ ਮਾਰ ਲਓ ਸੀਨਾ ਥਣਾ ਦੇ।
ਅੱਛਾ ਜੀ, ਠੀਕ ਜੀ, ਠੀਕ ਜੀ। ਲਓ ਵੀਰ ਜੀ, ਆਹ ਇੱਕ ਸਿੰਗ ਦੇ ਉੱਤੇ ਖੋਪ ਲੱਥਾ ਨਾ।
ਹਾਂ, ਇਹ ਕਰੀ ਆ, ਇਹ ਨਹੀਂ ਵੇਚਣ ਵਾਲੀ ਹੈਗੀ, ਇਹ ਵਿਕੀ ਏ।
ਠੀਕ ਹੈ ਜੀ, ਆਹ ਘਰੇ ਮੱਝ ਲਾਈ, ਇਹ ਵੇਚਣ ਵਾਲੀ ਨਹੀਂ ਆ। ਤੇ ਬਾਕੀ ਕੋਈ ਨਹੀਂ, ਵੇਖਾਂਗੇ ਦੁੱਧ ਤੇ ਚਾੜ ਕੇ, ਮੈਂ ਦੁੱਧ ਵਾਲੀ ਆ, ਜੇ ਚੰਗਾ ਦੁੱਧ ਕਰਾਈ ਤੇ ਫਿਰ ਵੇਚ ਵੀ ਦਵਾਂਗੇ।
ਹਾਂ ਹਾਂਜੀ, ਬਸ ਬਹੁਤ ਮਿਹਰਬਾਨੀ ਜੀ।
ਹੋਰ ਕੁਝ ਕਹਿਣਾ ਵੀਰ ਜੀ? ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਵੀਡੀਓ ਪੂਰੀ ਵੇਖਣ ਲਈ।